ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ।
ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਆਏ ਸੀ ਸ਼੍ਰੀ ਮੁਕਤਸਰ ਸਾਹਿਬ ਮਲੋਟ ਰੋਡ, ਇਸ ਮਾਰਕੀਟ ਦੇ ਬਿਲਕੁਲ ਸਾਹਮਣੇ ਮੇਲਾ ਗਰਾਊਂਡ ਹੈ, ਜਿਸ ਵਿੱਚ ਮੇਲੇ ਦਾ ਸਮਾਨ ਆਉਣਾ ਸ਼ੁਰੂ ਹੋ ਚੁੱਕਿਆ ਹੈ। ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂ। ਜਿਨ੍ਹਾਂ ਵੀਰ ਭਰਾਵਾਂ ਨੇ ਮੇਰਾ ਪੇਜ ਫੋਲੋ ਨਹੀਂ ਕਰਿਆ, ਉਹ ਕਿਰਪਾ ਕਰਕੇ ਹਰਦੀਪ ਲਖਨਪਾਲ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਡੇ ਲਈ ਮੈਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਵਾਂ। ਮੇਲਾ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਸੜਕ ਤੋਂ ਛੋਟਾ ਜਿਹਾ ਬ੍ਰਿਜ ਬਣਾਇਆ ਜਾਊਗਾ ਔਰ ਉਹ ਬ੍ਰਿਜ ਮੇਲੇ ਗਰਾਊਂਡ ਦੇ ਵਿੱਚ ਉਤਰੇਗਾ ਔਰ ਫਰੰਟ ਤੋਂ ਬੁਰਜ ਖਲੀਫੇ ਦੀ ਤਰ੍ਹਾਂ ਝਲਕ ਦੇਵੇਗਾ। ਪ੍ਰਬੰਧਕਾਂ ਨੇ ਦੱਸਿਆ ਕਿ ਕੁਝ ਸਮਾਨ ਆ ਚੁੱਕਿਆ ਔਰ ਸਮਾਨ ਹਾਲੇ ਆਉਣਾ ਬਾਕੀ ਹੈ। ਕਾਰੀਗਰ ਇਸ ਕੰਮ ਨੂੰ ਜੁਟ ਚੁੱਕੇ ਹੈ ਔਰ 10-15 ਦਿਨਾਂ ਦੇ ਵਿੱਚ ਵਿੱਚ ਲਗਭਗ ਚੰਡੋਲਾਂ, ਪੰਘੂੜੇ ਫਿੱਟ ਹੋ ਜਾਣਗੇ, ਜੋ ਕਿ ਇਸ ਵਾਰ ਸਭ ਨਵੀਂ ਤਕਨੀਕ ਦੇ ਆ ਰਹੇ ਨੇ, ਸਰਕਸ ਵੀ ਔਰ ਪੰਘੂੜੇ ਵੀ। ਸੂਤਰਾਂ ਮੁਤਾਬਕ ਪਤਾ ਲੱਗਾ ਹੈ ਕਿ ਇਹ ਮੇਲਾ ਲਗਭਗ 10 ਕਿੱਲਿਆਂ ਦੇ ਵਿੱਚ ਲਾਇਆ ਜਾਣਾ, ਜਿਸ ਦੀ ਬੋਲੀ 1 ਕਰੋੜ 4 ਲੱਖ ਦੱਸੀ ਗਈ ਹੈ। ਸੋ ਇਹਨਾਂ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ। ਨਵੀਆਂ ਚੀਜ਼ਾਂ ਇਸ ਵਾਰ ਪੇਸ਼ ਹੋਣਗੀਆਂ। ਇਸ ਵਿੱਚ ਇਹਨਾਂ ਵੱਲੋਂ ਫੁੱਲ ਪ੍ਰਬੰਧ ਕੀਤੇ ਗਏ ਆ। ਔਰ ਇਸ ਜਗ੍ਹਾ ਤੇ ਕੇਦਾਰਨਾਥ ਮੰਦਿਰ ਬਣਾਇਆ ਜਾ ਰਿਹਾ ਹੈ। ਜਿਵੇਂ ਕਿ ਉੱਤਰਾਖੰਡ ਦੇ ਵਿੱਚ ਕੇਦਾਰਨਾਥ ਮੰਦਿਰ ਬਣਿਆ ਹੋਇਆ ਹੈ, ਸੇਮ ਉਸੇ ਤਰ੍ਹਾਂ ਹੀ ਇਸ ਜਗ੍ਹਾ ਦੇ ਵਿੱਚ ਇਹ ਕੇਦਾਰਨਾਥ ਮੰਦਿਰ ਝਲਕ ਦੇਵੇਗਾ।